ਹਰੇਕ ਸੰਡੇ, ਹਰੇਕ ਸ਼ਨੀਵਾਰ ਜਿਹੜਾ ਉਹ ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਅੰਦਰ ਵਿਕਾਸ ਕਾਰਜਾਂ ਦਾ ਵੀ ਜਾਇਜ਼ਾ ਲਿਆ ਜਾਂਦਾ ਹੈਗਾ ਔਰ ਜਿੱਥੇ ਕਿਤੇ ਦੁੱਖ ਸੁੱਖ ਹੁੰਦਾ ਹੈਗਾ, ਉਹਦੇ 'ਚ ਵੀ ਸ਼ਾਮਲ ਹੋਇਆ ਜਾਂਦਾ ਹੈਗਾ। ਅੱਜ ਸਾਡੇ ਇੱਕ ਕਣਕਵਾਲ, ਭੰਗੂਆਂ, ਛਾਜਲੀ, ਕਾਫੀ ਸਾਰੇ ਪਿੰਡਾਂ 'ਚ ਗਮੀ ਦੇ ਪ੍ਰੋਗਰਾਮ ਸੀ, ਇੱਕ ਦੋ ਜਗ੍ਹਾ ਤੇ ਖੁਸ਼ੀ ਦੇ ਪ੍ਰੋਗਰਾਮ ਸੀ, ਉਹ ਸਾਰੇ ਅਟੈਂਡ ਕੀਤੇ ਨੇਗੇ। ਸੋ ਜਿਹੜੀ ਸੜਕ ਛਾਜਲੀ ਤੋਂ ਲੈ ਕੇ ਰਾਮਗੜ੍ਹ ਜਵੰਦਿਆਂ ਤੱਕ ਬਣ ਰਹੀ ਆ, ਉਹਦਾ ਵੀ ਜਾਇਜ਼ਾ ਲੈ ਕੇ ਆਇਆ ਕਿ ਉਹਦੇ 'ਚ ਮਟੀਰੀਅਲ ਠੀਕ ਪੈ ਰਿਹਾ ਹੈਗਾ। ਹੁਣ ਦਫ਼ਤਰ 'ਚ ਆਏਗੇ, ਬਹੁਤ ਸਾਰੀਆਂ ਦੁੱਖ ਤਕਲੀਫਾਂ ਲੋਕਾਂ ਦੀਆਂ ਉਹ ਸਾਰੀਆਂ ਸੁਣੀਆਂ ਨੇਗੀਆਂ, ਉਹਨਾਂ ਦਾ ਹੱਲ ਕਰਾਂਗੇ। ਸੋ ਲਗਾਤਾਰ ਵਿਕਾਸ ਦੇ ਕਾਰਜ ਜਿਹੜੇ ਨੇਗੇ ਉਹ ਦਿੜਬੇ ਦੇ ਵੱਖ-ਵੱਖ ਪਿੰਡਾਂ 'ਚ ਜਾਰੀ ਨੇ, ਚਾਹੇ ਧਰਮਸ਼ਾਲਾ ਦੇ ਰੂਪ 'ਚ ਹੋਣ, ਚਾਹੇ ਸੜਕਾਂ ਦੇ ਰੂਪ 'ਚ ਹੋਣ, ਚਾਹੇ ਸਟੇਡੀਅਮ ਹੋਣ, ਉਹ ਲਗਾਤਾਰ ਬਣ ਰਹੇ ਨੇਗੇ। ਮੈਂ ਦੇਖਿਆ ਕਿ ਬਹੁਤ ਹੀ ਸ਼ਾਨਦਾਰ ਸਟੇਡੀਅਮ ਜਿਹੜਾ ਉਹ ਉਗਰਾਹਾਂ 'ਚ ਬਣਾਇਆ ਜਾ ਰਿਹਾ। ਸਰਪੰਚ, ਉਹਦੀ ਸਮੁੱਚੀ ਟੀਮ ਜਿਹੜੀ ਆ ਲੱਗੀ ਹੋਈ ਆ, ਉਹਨੂੰ ਅਸੀਂ ਫੰਡ ਦਿੱਤਾ ਗਾ। ਇਸੇ ਤਰੀਕੇ ਛਾਜਲੀ 'ਚ ਇੱਕ ਵੱਡਾ ਸਟੇਡੀਅਮ ਉਸਾਰਿਆ ਜਾ ਰਿਹਾ, ਸਾਦੀ ਹਰੀ 'ਚ ਵੱਡਾ ਸਟੇਡੀਅਮ ਉਸਾਰਿਆ ਜਾ ਰਿਹਾ। ਆਉਣ ਵਾਲੇ ਸਮੇਂ 'ਚ ਅਸੀਂ ਬੱਚੇ ਜਿਹੜੇ ਨੇਗੇ ਉਹ ਗਰਾਊਂਡਾਂ 'ਚ ਜਾਣ, ਉਹ ਸਪੋਰਟਸ ਵੱਲ ਵਧਣ ਔਰ ਨਸ਼ਿਆਂ ਤੋਂ ਦੂਰ ਰਹਿਣ।
ਸਰ, ਸਪੋਰਟਸ ਨਰਸਰੀਆਂ ਤੁਹਾਡੇ ਵੱਲੋਂ ਦਿੜਬਾ ਹਲਕੇ ਨੂੰ ਦਿੱਤੀਆਂ ਗਈਆਂ ਨੇ, ਇੱਥੇ ਕਾਲਜ ਦੀ ਵੀ ਮੰਗ ਚੱਲ ਰਹੀ ਹੈ।
ਦੇਖੋ, ਤਿੰਨ ਜਿਹੜੀਆਂ ਨਰਸਰੀਆਂ ਦਿੱਤੀਆਂ ਗਈਆਂ ਨੇਗੀਆਂ, ਉਹਨਾਂ 'ਚ ਕੋਚ ਆ ਚੁੱਕੇ ਨੇਗੇ। ਸੋ ਜਿਹੜੀ ਕਾਲਜ ਦੀ ਡਿਮਾਂਡ ਆ, ਉਹਦਾ ਸਰਵੇ ਕਰਾਇਆ ਜਾ ਰਿਹਾ, ਕਿਉਂਕਿ ਨੇੜੇ ਸਾਡੇ ਨਿਆਲ ਪਾਤੜਾਂ ਵੀ ਕਾਲਜ ਆ ਔਰ ਸੰਗਰੂਰ ਵੀ ਕਾਲਜ ਹੈਗਾ। ਸੋ ਸਰਵੇ ਕਰਵਾ ਰਹੇ ਹੈਗੇ, ਜੇ ਲੋੜ ਹੋਈ ਤਾਂ ਜ਼ਰੂਰ ਬਣਾਵਾਂਗੇ।
ਸਰ, ਹੋਰ ਵੀ ਨਰਸਰੀਆਂ ਆਉਣ ਦੀ ਉਮੀਦ ਹੈਗੀ ਹੈ ਜੀ ਹਲਕੇ 'ਚ?
ਬਹੁਤ ਸਾਰੀਆਂ ਹੋਰ ਨਰਸਰੀਆਂ ਜਿਹੜੀਆਂ ਆ ਰਹੀਆਂ ਨੇ, ਜਖੇਪਲ, ਛਾਜਲੀ, ਮੌੜਾਂ, ਕਾਫੀ ਸਾਰੇ ਪਿੰਡ ਜਿਹੜੇ ਗਏ ਹੋਏ ਨੇਗੇ, ਬੜੀ ਜਲਦੀ ਉਹਨਾਂ ਸਾਰੀਆਂ 'ਚ ਕੋਚ ਪਹੁੰਚ ਜਾਣਗੇ। ਦੇਖੋ, ਜੋ ਵੀ ਵਿਅਕਤੀ ਪਾਰਟੀ ਦੀਆਂ ਗਤੀਵਿਧੀਆਂ ਦੇ ਖਿਲਾਫ ਜਾ ਕੇ ਗੱਲ ਕਰੂਗਾ, ਪਾਰਟੀ ਦੇ ਖਿਲਾਫ ਜਾ ਕੇ ਗੱਲ ਕਰੂਗਾ, ਪਾਰਟੀ ਦੇ ਸਿਧਾਂਤਾਂ ਦੇ ਖਿਲਾਫ ਜਾ ਕੇ ਗੱਲ ਕਰੂਗਾ, ਬਿਲਕੁਲ ਉਹਨੂੰ ਅਸੀਂ ਸਸਪੈਂਡ ਕਰਾਂਗੇ। ਵਨ ਨੇਸ਼ਨ ਵਨ ਇਲੈਕਸ਼ਨ ਦੇ ਅਗੇਂਸਟ ਆਮ ਆਦਮੀ ਪਾਰਟੀ, ਕਿਉਂਕਿ ਉਹ ਕਹਿੰਦੇ ਨੇਗੇ ਕਿ ਜੇਕਰ ਜਨਰਲ ਇਲੈਕਸ਼ਨ ਦੇ ਨਾਲ ਕਿਸੇ ਸਟੇਟ ਦੀ ਇਲੈਕਸ਼ਨ ਨਾ ਹੋਈ, ਮੰਨ ਲਓ ਪੰਜਾਬ ਆ, ਪੰਜਾਬ ਦੀ ਇਲੈਕਸ਼ਨ ਜਨਰਲ ਇਲੈਕਸ਼ਨ ਦੇ ਨਾਲ ਨਾ ਹੋਈ, ਕਿਸੇ ਨਾ ਕਿਸੇ ਵਜ੍ਹਾ ਕਰਕੇ, ਕੋਈ ਕੁਦਰਤੀ ਮਾਰ ਆ ਗਈ, ਕੋਈ ਹੜ੍ਹ ਆ ਗਏ, ਕੋਈ ਇੰਟਰਨਲ ਗਵਰਨੈਂਸ ਜਿਹੜੀ ਆ ਗੜਬੜ ਪੈਦਾ ਹੋ ਗਈ ਜਾਂ ਕੋਈ ਐਕਸਟਰਨਲ ਹਮਲਾ ਹੋ ਗਿਆ ਕਿਸੇ ਸਟੇਟ ਦੇ ਉੱਤੇ, ਤਾਂ ਉੱਥੇ ਉਹ ਇਲੈਕਸ਼ਨ ਜਿਹੜੀ ਆ ਪੋਸਟਪੋਨ ਹੋ ਜੂ। ਜਦੋਂ ਇਲੈਕਸ਼ਨ ਹੋਊਗੀ ਤਾਂ ਉਸ ਅਸੈਂਬਲੀ ਦੀ ਟਰਮ ਕਿੰਨੀ ਹੋਊਗੀ? 2 ਸਾਲ, 1.5 ਸਾਲ, 1 ਸਾਲ। ਇਹਦਾ ਮਤਲਬ ਆ ਕਿ ਮਲਟੀਪਲ ਇਲੈਕਸ਼ਨ ਹੋਣਗੀਆਂ, ਇਲੈਕਸ਼ਨ ਦਾ ਵਜ਼ਨ ਨਹੀਂ ਘਟਣਾ।
ਬੀਜੇਪੀ ਕਹਿੰਦੀ ਆ ਕਿ ਅਸੀਂ ਦੇਸ਼ ਤੋਂ ਬਾਰ-ਬਾਰ ਇਲੈਕਸ਼ਨਾਂ ਹੁੰਦੀਆਂ ਨੇ ਕਿ ਅਸੀਂ ਪੈਸੇ ਦਾ ਖਰਚਾ ਘਟਾਉਣਾ ਚਾਹੁੰਦੇ ਆ। ਮੈਂ ਸਮਝਦਾ ਇਸ ਤਰ੍ਹਾਂ ਦਾ ਬਾਰ-ਬਾਰ ਖਰਚਾ ਹੋਰ ਹੋਊਗਾ, ਬਾਰ-ਬਾਰ ਇਲੈਕਸ਼ਨਾਂ ਹੋਣਗੀਆਂ। ਸੋ ਇਸ ਗੱਲ ਕਰਕੇ ਆਮ ਆਦਮੀ ਪਾਰਟੀ ਇਹਦਾ ਵਿਰੋਧ ਕਰਦੀ ਹੈ। ਔਰ ਦੂਸਰਾ, ਸਿੱਧਾ ਤੇ ਸਿੱਧਾ ਇਹ ਫੈਡਰਲ ਸਟਰਕਚਰ ਦੇ ਉੱਤੇ ਹਮਲਾ ਗਾ ਔਰ ਰਾਜਾਂ ਦੀਆਂ ਸ਼ਕਤੀਆਂ ਘਟਾਉਣ ਦੇ ਲਈ ਹਮਲਾ ਗਾ। ਸੋ ਇਹਦਾ ਆਮ ਆਦਮੀ ਪਾਰਟੀ ਡਟ ਕੇ ਵਿਰੋਧ ਕਰਦੀ ਹੈ।